ਬਹੁਤ ਪਿਆਰੀ ਆ ਬਾਈ ਟਰੈਕਟਰ ਦੀ। ਵਾਹਿਗੁਰੂ ਸੁੱਖ ਰੱਖੇ, ਭਲਾ ਕਰੇ।
ਹਨਾ, ਇਹ ਬਹੁਤ ਕੇਅਰ ਕਰਦਾ ਹਨਾ ਰੰਗ ਦੀ ਆ।
ਤਸਵੀਰ ਦਾ।
ਦੇਖ ਦੇਖ, ਸਮਾਈਲ ਦੇਖ ਮੁੰਡੇ ਦੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ ਦੇ ਵਿੱਚ। ਤੇ ਬਾਈ ਅੱਜ ਬਾਈ ਨੇ ਟਰੈਕਟਰ ਲੈਣਾ ਨਵਾਂ, ਜਿਹੜਾ ਆਪਾਂ ਤੁਹਾਨੂੰ ਕੱਲ ਦੱਸਿਆ ਤਾ, ਤੇ ਅਮਨਾ ਬਾਈ ਸਾਡੇ ਨਾਲ ਹੈ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਬਾਈ?
ਵਧੀਆ ਬਾਈ।
ਅੱਜ ਕਰਤੀਆਂ ਵਧਾਈਆਂ ਫਿਰ ਹੈਂ।
ਹੋਰ ਕਰਤੀ ਆ ਬਾਈ।
ਤੇ ਉੱਧਰ ਹਰਪ੍ਰੀਤ ਬਾਈ ਨੇ ਬਾਈ ਹਾਰ ਲੱਗੇ ਹੋਏ ਲਾਉਣ, ਤੇ ਟਰੈਕਟਰ ਕੱਲ ਇਹਨਾਂ ਨੇ ਛਤਰੀ ਲਾਈ ਵੀ, ਅੱਜ ਖੋਲਤਾ ਬਾਈ ਸਾਰਾ ਸਮਾਨ। ਤੇ ਬਾਈ ਨੇ ਕਹਿੰਦੇ ਸੀ ਆਪੇ ਲਵਾ ਲਵਾਂਗੇ, ਤੁਸੀਂ ਖੋਲ ਦਿਓ। ਆਜੋ ਤੁਹਾਨੂੰ ਆਪਾਂ ਦਿਖਾਉਣੇ ਆ ਬਾਈ ਕਿਹੜਾ ਟਰੈਕਟਰ ਚੱਲਿਆ। ਤੇ ਲੋ ਬਾਈ, ਹਾਰ ਹੁਰ ਪਾ ਕੇ ਟਰੈਕਟਰ ਕਰਤਾ ਰੈਡੀ ਐਨ।
ਨਾ ਨਾ
ਤੇ ਕੱਲ ਵਾਲੇ ਅਮਨੇ ਉਹੀ ਗੱਲ ਵਾਲੀ ਜਿਹੜਾ ਆਪਾਂ ਕੱਲ ਦਿਖਾਉਂਦੇ ਵੀਡੀਓ 'ਚ ਹੈ ਬਾਈ, ਕੱਲ ਵਾਲੀ ਟਰੈਕਟਰ ਇਹ ਜਿਹੜਾ ਆਪਾਂ ਕੱਲ ਵੀਡੀਓ ਦਿਖਾਉਂਦੇ ਤੇ।
ਅੱਜ ਪਵਨ ਚੱਲ। ਉਹੀ ਆ ਜਿਹੜਾ ਦੇਖ ਛਤਰੀ ਖੋਲੀ ਵੀ ਜਿਹੜਾ ਤਿਆਰ ਕਰਿਆ। ਹਾਂ ਬਾਈ ਕਹਿੰਦੇ ਛਤਰੀ ਬਾਹਰ ਚਲਾਉਣੀ, ਬੰਪਰ ਬੰਪਰ ਬਾਹਰ ਦੇ।
ਅੱਛਾ, ਵੀ ਛਤਰੀ ਬੰਪਰ ਖੋਲ ਦੋ, ਅਸੀਂ ਆ ਵੀ ਅਸੀਂ ਆਪਣਾ ਆਪੇ ਲਵਾ ਲੂੰਗੇ।
ਹਾਂ, ਬਾਹਰ
ਅੱਛਾ ਠੀਕ ਆ ਬਾਈ, ਉਹੀ ਮਾਡਲ ਹੈ ਕੱਲ ਵਾਲਾ, ਗੇਅਰ ਪ੍ਰੋ ਵਾਲਾ, ਚਾਰ ਸਪੀਡਾਂ 'ਚ। ਤੇ ਉਹਨੇ ਉਹ ਬਿਨਾਂ ਛਤਰੀ ਉਹ ਲੱਗਣ ਲੱਗ ਗਿਆ ਥੋੜਾ ਜਿਹਾ, ਹਨਾ?
ਹਾਂ, ਉਹ ਬੰਪਰ ਕਰਕੇ ਦੇਖ ਕਿੰਨਾ ਕੁ ਉਹ ਘਟ ਗਈ ਲਫਾਈ, ਘਟ ਗਈ, ਲਫਾਈ ਘਟ ਗਈ।
ਹਨਾ, ਬੰਪਰ ਨਾਲ ਨਹੀਂ, ਬੰਪਰ ਨਾਲ ਲੰਬਾ ਜਿਹਾ ਲੱਗਦਾ ਤਾ, ਸਹੀ ਗੱਲ ਆ। ਉਹ ਸਾਡਾ ਤਾਂ ਮਿਸਤਰੀ ਸਾਹਿਬ ਹਰਪ੍ਰੀਤ ਸਿੰਘ। ਹੋਰ ਹਰਪ੍ਰੀਤ ਵੀਰੇ, ਅੱਜ ਮੈਂ ਕਰ ਦੇਣੀ ਵਧਾਈਆਂ ਹੈ।
ਵਧੀਆ ਜੀ ਵਧੀਆ। ਹਾਂਜੀ ਹਾਂਜੀ, ਅੱਜ ਵਧਾਈਆਂ ਹੋ ਗਈਆਂ।
ਠੀਕ ਆ।
ਹੂੰ।
ਗਰਮੀ ਕਿੰਨੀ ਆ ਬਾਈ?
ਗਰਮੀ ਬਾਈ ਬਹੁਤ ਆ।
ਹਾਂ,
ਆ ਸਾਡਾ ਬੰਦਾ ਸਵੇਰ ਦਾ ਦੇਖੋ ਥੋੜ੍ਹਾ ਜਿਹਾ ਲੱਗਦਾ ਹੋਇਆ ਵਾ, ਰੰਗ ਟੈਨ ਹੋ ਗਿਆ ਬਾਈ
ਰੰਗ ਟੈਨ ਕਰਦਾ ਧੁੱਪਾਂ ਨੇ ਅੱਜ।
ਅੱਜ ਬਾਈ ਅੱਜ ਤੁਸੀਂ ਬਹੁਤ ਸਫ਼ਰ ਵਧਾਇਆ ਤੇ
ਦਾ। ਨਹੀਂ ਸਫਰ ਬਾਈ, ਇਹਨੂੰ ਚਾਅ ਆ ਟਰੈਕਟਰ ਚਲਾਉਣੇ ਦਾ, ਇਹਨੂੰ
ਪਹਿਲਾਂ ਨਵਾਂ ਸ਼ਹਿਰ ਗਿਆ, ਫਿਰ ਨਵਾਂ ਸ਼ਹਿਰ ਤੇ
ਹੈਂ
ਚਾਅ ਆ ਇਹਨੂੰ।
ਆਇਆ, ਫਿਰ
ਹਜੇ ਚਾਅ ਹੈ ਨਵਾਂ ਨਵਾਂ।
ਹਾਂ,
ਮੋਰਿੰਡੇ ਆਇਆ, ਗਿਆ, ਫਿਰ ਮੋਰਿੰਡੇ ਤੇ ਉਹ ਘੋੜਾ ਲਿਖਿਆ, ਉਹ ਬੜਾ ਫਿਰ ਹੱਥ
ਹਾਂ, ਨਹੀਂ ਬਾਈ ਕਹਿੰਦਾ ਬਾਈ ਤੁਹਾਨੂੰ ਚਾਅ ਹੈ ਟਰੈਕਟਰ ਚਲਾਉਣ ਦਾ
ਚਾਅ ਤਾਂ ਚੱਲ ਹੁੰਦਾ ਹੀ ਨਵੀਂ ਚੀਜ਼ ਦਾ।
ਹੈਗਾ ਹਨਾ।
ਨਵੀਂ ਚੀਜ਼ ਦਾ ਹਰੇਕ ਨੂੰ ਚਾਅ ਹੁੰਦਾ ਬਾਈ,
ਠੀਕ ਆ ਠੀਕ ਆ।
ਨਜ਼ਾਰਾ ਆਉਂਦਾ ਭੈਣ ਜੋ ਫੋਰ ਬਾਈ ਫੋਰ ਬਹਿ
ਚਾਹੇ ਬਗਾਨੀ ਹੋ ਆ।
ਹਰਪ੍ਰੀਤ ਦੇ ਦੇ ਬਾਈ ਮਾੜੀ ਟਰੈਕਟਰ ਬਾਰੇ ਜਾਣਕਾਰੀ, ਵੈਸੇ ਤਾਂ ਦਿੱਤੀ ਹੋਈ ਆ, ਤੂੰ ਦੱਸ ਦੇ
ਕੇ। ਦਿੱਤੀ ਹੋਈ ਹੈ ਬਾਈ ਇਹਦੀ,
ਹਾਂਜੀ ਹਾਂਜੀ।
ਇੱਕ ਵਾਰ। ਦੱਸ ਦੇ ਇੱਕ ਵਾਰ ਬਾਈ।
ਦਿੱਤੀ ਹੋਈ ਹੈ। ਨਹੀਂ, ਦਿੱਤੀ ਹੋਈ ਹੈ ਵੀ ਜਾਣਕਾਰੀ ਇਹਦੀ।
ਨਾ ਦੱਸ ਦੇ ਯਾਰ ਜਿਹੜੇ ਬੰਦੇ ਨੂੰ।
ਨਾ ਨਾ, ਵਧੀਆ ਗੇਅਰ ਪ੍ਰੋ ਟਰੈਕਟਰ ਆ ਵੀਰੇ।
ਨਹੀਂ, ਉਹੀ ਹੈ ਗੇਅਰ ਪ੍ਰੋ ਬਾਈ।
ਠੀਕ ਆ।
ਤੇ ਇਹਦੀਆਂ ਦੱਸਿਆ ਇੱਕ ਹੁੰਦਾ ਤੇਲ 'ਚ
ਇਹ ਸਭ ਤੋਂ ਵੱਧ ਵਿਕਣ ਵਾਲਾ ਮਾਡਲ ਹੈ।
ਇੱਕ ਜਣਾ।
ਬ੍ਰੇਕਾਂ, ਇਹਦੀਆਂ ਪਾਵਰ ਬ੍ਰੇਕਾਂ ਵੀਰੇ।
ਅੱਛਾ।
ਹੂੰ ਆਟੋ ਐਡਜਸਟ,
ਹਾਂ, ਇੱਕ ਤਾਂ ਹੁੰਦੀ ਹੈ ਤੇਲ 'ਚ, ਤੇਲ ਵਾਲੀਆਂ ਵੀ ਆ, ਇਹਦੇ 'ਚ ਇਹਦੀ ਪ੍ਰੈਸ਼ਰ ਬ੍ਰੇਕ ਹੈ।
ਹਾਂ। ਅੱਛਾ, ਮਤਲਬ ਕਿ ਬ੍ਰੇਕ ਇਹਦੀ ਆਟੋਮੈਟਿਕ
ਹਾਂ, ਇਹਦੀ ਸੈਟਿੰਗ ਕਰਨ ਦੀ ਲੋੜ ਨਹੀਂ ਪੈਂਦੀ।
ਆਪਣੇ ਆਪ ਐਡਜਸਟ
ਹਾਂ,
ਐਡਜਸਟ ਹੁੰਦੇ ਆ।
ਹੁੰਦੀ ਆ।
ਆਟੋ ਸੈੱਟ।
ਠੀਕ ਆ ਠੀਕ ਆ।
ਹਾਂ।
ਚੱਲ ਫੋਟੋ ਕਰ ਲੈ ਬਾਈ।
ਲਿਆਓ ਜੀ, ਆ ਜਾਓ। ਅੱਜ ਅੰਕਲ ਜੀ ਵੀ ਆਏ ਹੋਏ ਆ ਬਾਈ ਸਪੈਸ਼ਲ, ਇਹ ਤਾਂ ਘੱਟੇ ਆਉਣੇ ਆ, ਅੱਜ ਆਏ ਆ। ਲਓ ਜੀ, ਆ ਜਾ ਆਪਣੇ, ਖੜ ਜਾ ਬਾਈ ਤੂੰ ਵੀ। ਲਓ ਜੀ ਬਾਈ,
ਜੱਗੂ ਸਾਈਡ ਵੀ ਮਾੜਾ ਜਿਹਾ।
ਲਓ ਜੀ ਬਾਈ, ਡਿਲੀਵਰੀ ਕਰਤੀ। ਮਾੜਾ ਇੱਧਰ ਨੂੰ ਹੋ ਜਾਓ, ਬਸ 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 ਠੀਕ ਹੈ ਜੀ। ਲਓ ਜੀ ਬਾਈ, ਹੋ ਗਈ ਡਿਲੀਵਰੀ ਡਨ। ਇੱਧਰ ਪਵਨ ਬਾਈ ਨੇ ਵੀ ਖਿੱਚ ਲਈ ਫੋਟੋ।
ਓਕੇ ਜੀ,
ਬਸ ਬਾਈ ਹੋ ਗਿਆ, ਨਿਬੜ ਗਿਆ ਕੰਮ।
ਓਕੇ ਜੀ, ਹੋ ਗਿਆ ਸ਼ਗਨ ਬਸ। ਹੁਣ ਤੁਸੀਂ ਖਾਓ ਬਰਫੀ।
ਠੀਕ ਆ, ਲਓ ਜੀ,
ਵਧਾਈਆਂ ਜੀ ਤੁਹਾਨੂੰ ਸਾਰਿਆਂ ਨੂੰ।
ਮੁਬਾਰਕਾਂ ਜੀ ਸਭ ਨੂੰ ਬਹੁਤ ਬਹੁਤ ਵੀਰੇ।
ਅੰਕਲ ਜੀ ਨਾਲ ਮਿਲਾਉਣਾ। ਅੰਕਲ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੈ ਜੀ?
ਠੀਕ ਆ ਜੀ, ਵਧੀਆ।
ਰੋਪੜ ਤੁਸੀਂ ਘੱਟੇ ਗੇੜਾ ਮਾਰਦੇ ਜੀ, ਬੰਦੇ ਬਹੁਤ ਤੁਹਾਨੂੰ ਦੇ ਦੇ ਕੇ ਮੁੜੀ ਜਾਂਦੇ ਉਰੇ। ਮੈਂ ਦੱਸਿਆ ਵੀ ਵੀ ਕੰਮ ਭਾਈ ਕਈ ਪਾਸੇ ਆ।
ਕੋਈ ਗੱਲ ਹਾਂ, ਤਿੰਨ ਜਗ੍ਹਾ ਜਾਣਾ ਪੈਂਦਾ ਮੈਨੂੰ।
ਅੱਛਾ ਜੀ, ਠੀਕ ਆ,
ਹਾਂ, ਤੇ ਹੁਣ ਆਪਾਂ ਜ਼ਿਆਦਾ ਰੋਪੜੇ ਰਹਾਂਗੇ।
ਠੀਕ ਆ ਜੀ।
ਪਹਿਲਾਂ ਰੋਪੜ ਦੇ ਏਰੀਏ ਦੇ ਬੰਦਿਆਂ ਨੂੰ ਹੀ ਖੁਸ਼ ਕਰਨਾ।
ਨਾ ਠੀਕ ਹੈ ਜੀ ਗੱਲ, ਠੀਕ ਹੈ ਜੀ।
ਹਾਂ ਤੇ
ਉੱਧਰ ਵੀ ਆਪਣੇ ਮੋਰਿੰਡੇ ਵੀ ਟਰੈਕਟਰ ਵਧੀਆ ਵਿਕੇ ਨੇ ਜੀ।
ਹਾਂ ਜੀ, ਹਾਂ ਜੀ, ਮੋਰਿੰਡੇ ਦਿੱਤੇ ਨੇ, ਕੱਲ੍ਹ ਵੀ ਦਿੱਤਾ, ਪਰਸੋਂ ਵੀ ਦਿੱਤਾ ਟਰੈਕਟਰ।
ਠੀਕ ਹੈ ਜੀ, ਠੀਕ ਹੈ ਜੀ। ਬਾਕੀ ਤੁਸੀਂ ਇੱਕ ਹੋਰ ਦੱਸਦੇ ਤੇ ਵੀ ਟਰੈਕਟਰ ਤਾਂ ਆਪਣੇ ਕਾਫੀ ਬੁੱਕ ਹੋਏ ਵੇ ਨੇ ਟਰੈਕਟਰ ਥੋੜ੍ਹੇ ਪਿੱਛੇ।
ਹਾਂ ਉੱਥੇ। ਹਾਂ ਹਾਂ, ਹੈਗੇ ਨੇ ਆਪਣੇ ਕੋਲ ਇਸ ਟਾਈਮ ਪੰਜ ਬੁੱਕ ਨੇ ਟਰੈਕਟਰ।
ਅੱਛਾ ਜੀ, ਠੀਕ ਹੈ ਜੀ।
ਹਾਂ ਹਾਂ, ਤਕਰੀਬਨ ਅਗਲੇ ਮਹੀਨੇ 'ਚ ਚਲੇ ਜਾਣਗੇ।
ਅੱਛਾ ਜੀ, ਇਹ ਟਰੈਕਟਰ ਕਿਹੜੇ ਪਿੰਡ ਚੱਲਿਆ, ਮਾੜੀ ਕਰਾ ਦਿਓ ਅੰਕਲ ਜੀ ਨਾਲ ਥੋੜ੍ਹਾ।
ਹਾਂ, ਕਰਾਓ ਜੀ, ਕਰੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਹੜਾ ਪਿੰਡ ਹੈ ਜੀ?
ਬੇਈਹਾਰਾ ਜੀ, ਅਨੰਦਪੁਰ ਸਾਹਿਬ ਦੇ ਲਾਗੇ।
ਅੱਛਾ, ਅਨੰਦਪੁਰ ਸਾਹਿਬ ਜੀ।
ਹਾਂਜੀ।
ਪਹਿਲਾਂ ਵੀ ਕੋਈ ਵਿੱਚ ਟਰੈਕਟਰ ਕਟਾਇਆ?
ਨਹੀਂ, ਸਾਡੇ ਕੋਲ ਪਹਿਲਾਂ John Deere ਹੈਗੇ ਨਾ ਨਾਲ ਦੇ।
ਅੱਛਾ ਅੱਛਾ, John Deere ਦਾ, ਠੀਕ ਹੈ ਜੀ।
ਹਾਂਜੀ, ਫੋਰ ਬਾਈ ਫੋਰ ਵੀ ਹੈ, ਦੂਸਰੇ ਵੀ John Deere ਸਾਡੇ ਕੋਲ ਹੈ।
ਕਿਹੜਾ ਕਿਹੜਾ ਜੀ ਪਹਿਲਾਂ ਆਪਣੇ ਕੋਲ?
ਤਰਵੰਜਾ ਦਸ ਵੀ ਹੈ, ਬਵੰਜਾ ਦਸ ਹੈ, ਫੋਰ ਬਾਈ ਫੋਰ ਵੀ ਹੈ।
ਅੱਛਾ ਜੀ, ਠੀਕ ਹੈ ਜੀ।
ਵਧੀਆ ਟਰੈਕਟਰ ਹੈ ਸਰ।
ਮਤਲਬ ਕਿ John Deere ਤੇ ਸ਼ੁਰੂ ਤੋਂ ਹੀ ਸ਼ੌਕੀਨ ਹੈ ਜੀ।
ਬਿਲਕੁਲ ਜੀ, ਬਿਲਕੁਲ। ਤਦੇ ਇਹ ਲਿਆ ਜੀ ਹੁਣ ਦੁਬਾਰਾ।
ਠੀਕ ਹੈ ਜੀ। ਅੱਛਾ ਜੀ, ਕੰਮ ਖੇਤੀਬਾੜੀ ਦਾ ਹੀ ਆ?
ਖੇਤੀਬਾੜੀ।
ਅੱਛਾ ਜੀ, ਚਲੋ ਠੀਕ ਹੈ ਅੰਕਲ ਜੀ, ਮੁਬਾਰਕਾਂ ਬਹੁਤ ਬਹੁਤ ਤੁਹਾਨੂੰ ਜੀ।
ਹਾਂਜੀ। ਤੁਹਾਨੂੰ ਜੀ।
ਹਾਂਜੀ ਹਾਂਜੀ, ਠੀਕ ਹੈ।
ਇੱਧਰ ਦੇ ਆ ਫਿਰ।
ਲੈ ਬਾਈ, ਬਰਫੀ ਅੱਜ ਸਪੈਸ਼ਲ ਆਈ ਆ, ਰੋਸਟਡ ਬਰਫੀ ਆਈ ਬਾਈ। ਇਹ
ਲੈ ਬਾਈ ਵਰਦੀ।
ਬਰਫੀ ਅੱਜ ਕਈ ਦਿਨ ਬਾਅਦ ਖਾਧੀ ਆ, ਪਿਛਲਾ ਹਫ਼ਤਾ ਸੁੱਕਾ ਹੀ ਲੰਘ ਗਿਆ ਸਾਡਾ। ਹੈ ਜੀ, ਹੈ ਵੀ ਬਾਈ। ਬਾਈ ਬਾਈ ਮੈਨੂੰ ਮਿਹਣੇ ਮਾਰਦਾ ਜੋਤ ਬਾਈ, ਮਿਹਣੇ ਮਾਰਦਾ ਆਪਾਂ ਨੂੰ, ਕਹਿੰਦਾ ਤੁਸੀਂ ਕਹਿੰਦਾ ਸੁੱਕੇ ਜਿਹੇ ਲੱਡੂ ਖਿਲਾਉਣੇ ਆਪਾਂ ਨੂੰ। ਲੋ ਜੀ ਬਾਈ, ਕੰਮ ਕਾਰ ਨਿਬੜ ਗਏ ਸਾਰੇ ਬਾਈ, ਹੋ ਗਿਆ ਓਕੇ ਕੰਮ ਟਰੈਕਟਰ ਦਾ।
ਹੂੰ ਹਾਂ, ਚਲੋ ਬਾਈ।
ਤੋਰ ਦੀ ਬੰਦੇ ਨੂੰ ਬਸ। ਅਮਨੇ ਅੰਕਲ ਜੀ ਦਾ ਦੇਖ ਜਮਾਂ ਹੀ ਭੁਲੇਖਾ ਉਹਦੇ ਵਰਗ ਨਹੀਂ ਪੈਂਦਾ ਹੈ ਹਨਾ।
ਜੋਗਰਾਜ ਵਰਗਾ ਨਾ, ਜੋਗਰਾਜ ਵਰਗਾ। ਹਾਂ,
ਮੈਨੂੰ ਤਾਂ ਪਹਿਲਾਂ ਉਹੀ ਲੱਗਿਆ ਯਾਰ, ਸੱਚੀ ਗੱਲ ਦੱਸਾਂ ਹੈ ਬਾਈ, ਮੈਨੂੰ ਪਹਿਲਾਂ ਉਹੀ ਲੱਗਿਆ, ਮੈਂ ਕਿਤੇ ਉਹੀ ਆ ਯਾਰ।
ਦਾੜੀ
ਲੋ ਜੀ ਬਾਈ, ਲੈ ਚੱਲੇ ਵੀਰੇ ਟਰੈਕਟਰ। ਆਵਾਜ਼ ਬਹੁਤ ਪਿਆਰੀ ਆ ਬਾਈ ਟਰੈਕਟਰ ਦੀ। ਵਾਹਿਗੁਰੂ ਸੁੱਖ ਰੱਖੇ, ਭਲਾ ਕਰੇ। ਟਰੈਕਟਰ ਬਾਈ ਇਹਨਾਂ ਦੇ ਵੀਰਾਂ ਦੇ ਦੋ ਤਿੰਨ ਬੁੱਕ ਹੋਰ ਹੋਏ ਵੇ, ਇਹਨਾਂ ਨੇ ਦੇ ਦੇਣੇ ਦੋ ਤਿੰਨ ਦਿਨ ਦੇ ਵਿੱਚ ਵਿੱਚ। ਲੈ ਜੀ। ਹਾਂ ਬਾਈ ਅਮਨੇ ਬਾਈ, ਆਹ ਛਤਰੀ ਆ ਫਿਰ ਨੂੰ ਅੱਧ ਰੇਟ 'ਚ ਰਹਿ ਗਈ ਪੁਰਾਣੀ।
ਲੈ, ਅੱਧ ਰੇਟ ਚ ਕਿੱਥੇ ਰਹਿ ਗਈ ਬਾਈ?
ਹਾਂ
ਇੱਥੇ ਟਰੈਕਟਰ ਨੂੰ ਲਾ ਕੇ ਚੱਲਿਆ ਥੋੜੋ ਇੱਕ ਕਿਲੋਮੀਟਰ ਵੀ ਜਾਂ ਇੱਕ ਘੰਟਾ ਵੀ ਲਾ ਕੇ ਇੱਥੇ ਖੜਾਈ ਵੀ ਤੀ।
ਹਾਂ ਹਾਂ, ਨਹੀਂ ਯਾਰ, ਨਵੀਂ ਕਿੰਨੇ ਦੀ ਨੇ?
ਆ
ਪੈਂਤੀ ਸੌ ਦੀ, ਚਾਰ ਹਜ਼ਾਰ ਦੀ।
ਹੈਪੀ, ਨਵੀਂ ਕਿੰਨੇ ਦੀ ਲਾਉਂਦੇ ਆਪਾਂ ਛਤਰੀ ਇਹ?
ਇਹ ਬਾਈ ਜੀ ਬੱਤੀ ਸੌ ਰੁਪਏ ਜੀ।
ਬੱਤੀ ਸੌ ਦੀ ਆ।
ਫਿਰ ਫਿਰ ਅੱਧ ਰੇਟ 'ਚ ਰਹਿ ਗਈ ਹੁਣ ਇਹ।
ਨਹੀਂ ਨਹੀਂ ਵੀਰੇ, ਹਲੇ ਤਾਂ ਨਵੀਂ ਓ ਤਿਆਰ ਕਰਕੇ ਰੱਖੀ ਆਪਣੇ, ਸੀ ਆਰ ਡੀ ਟਰੈਕਟਰ ਨੂੰ ਤਿਆਰ ਕਰਕੇ ਦੇਣਾ ਇਹ ਆਪਣੇ,
ਕਾਹਦੇ ਅੱਧਾ ਰੇਟ ਚ? ਹੋਰ
ਅੱਛਾ
ਉਹਨੂੰ ਲਾਣੀ ਹੈ ਜੀ,
ਉਹਨੂੰ ਲਾ ਦੇਣੀ ਆ ਜੀ। ਹਾਂ, ਠੀਕ ਹੈ।
ਠੀਕ ਆ, ਮੈਂ ਕਿਤੇ ਹੁਣ ਸੈਕਿੰਡ ਹੈਂਡ 'ਚ ਨਾ ਆਵੇ।
ਤਿਆਰ ਕਰਕੇ ਰੱਖੀ ਹੋਈ। ਨਹੀਂ ਨਹੀਂ
ਨਾ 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 ਨਾ
ਹਾਂ,
ਨਹੀਂ, ਇਹਦਾ ਸੀ ਆਰ ਡੀ
ਨਾ ਵੀਰ, ਨਵਾਂ
ਬੰਪਰ ਵੀ ਨਵਾਂ ਹੀ ਆ।
ਬੰਪਰ ਵੀ ਵੀਰੇ।
ਯਾਰ ਜਮਾ, ਦੇਖ ਜਾ ਕੇ।
ਅੱਛਾ, ਫੇਰ ਠੀਕ ਆ।
ਵੇਟ ਵੀ ਨਵਾਂ ਪਿਆ, ਸਾਰਾ ਕੁਝ ਨਵਾਂ।
ਮੈਂ ਮੈਂ ਕਿਤੇ ਬਾਈ ਸ਼ਾਇਦ ਪੁਰਾਣੇ ਚ ਨਾ ਹੋ ਗਿਆ ਉਹਦੇ।
ਯਾਰ ਉਹ ਕਿਹੜੇ ਚੱਲਿਆ ਟਰੈਕਟਰ ਲਾ ਕੇ, ਤਿਆਰ ਕਰਕੇ ਹੀ ਖੜਾਇਆ ਪਤਾ ਸੀ।
ਹੂੰ ਠੀਕ ਆ।
ਬਾਈ ਕਹਿੰਦੇ ਵੀ ਅਸੀਂ ਬਾਹਰ ਤੇ ਲਾਉਣਾ ਬੰਪਰ, ਛਤਰੀ ਵੀ ਦੂਈ ਲਾਉਣੀ ਉਹਨਾਂ ਨੇ ਹੁੱਡ ਵਾਲੀ, ਆਪਾਂ ਖੋਲਤੀ।
ਚੱਲ ਮਰਜ਼ੀ ਹੁੰਦੀ ਆਪਣੇ ਆਪਣੀ ਆਪਣੀ ਮਰਜ਼ੀ। ਤੇ ਅੱਜ ਬਾਈ ਬਾਈ ਵਿਚਾਰਾ ਸਾਡਾ ਖਾਸਾ ਬਾਟ ਵੱਢ ਕੇ ਆਇਆ। ਪਹਿਲਾਂ ਬਾਈ ਨਵਾਂ ਸ਼ਹਿਰ ਗਏ ਅੱਜ।
ਹਾਂ
ਬਾਈ ਕਿਹੜਾ ਲਿਆ? ਬਵੰਜਾ ਦਸ ਲਿਆ?
ਪਚਵੰਜਾ ਦਾ ਲਿਆਂਦੇ ਦੇ ਨਾਲ ਦਾ ਫੋਰ ਬਾਈ ਫੋਰ, ਉੱਥੇ ਦੇਣਾ ਮੋਰਿੰਡੇ ਇਹਨਾਂ ਨੇ ਦੇਣਾ ਹੁਣ।
ਅੱਛਾ, ਹਾਂ ਮੋਰਿੰਡੇ ਦੇਣਾ। ਅੱਛਾ ਠੀਕ ਆ।
ਉਹ ਲਿਆਂਦਾ ਅੱਜ ਇੱਕ ਆਪਾਂ ਨੇ ਬਾਈ ਮਾਡਲ, ਉਹਦੀ ਬਾਅਦ ਚ ਬਣਾਵਾਂਗੇ ਆਪਾਂ ਬਾਈ ਮਾਡਲ ਪੈਂਹਠ।
ਇੱਕ ਬਾਈ ਇਹ ਬਾਈ ਬਾਈ ਕਿ ਤੇਈ ਮਾਡਲ? ਇੱਕ ਬਾਈ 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 ਮਾਡਲ ਸੋਨਾਲੀਕਾ ਲੈ ਕੇ ਆਇਆ ਇਹ ਫੋਰ ਬਾਈ ਫੋਰ।
ਉਹਦੀ ਬਾਈ ਬਾਅਦ ਚ ਤੁਹਾਨੂੰ ਦੂਈ ਵੀਡੀਓ ਦੱਸਾਂਗੇ ਡਿਟੇਲ।
ਬਸ ਆਂਟੀ ਚਾਹ ਨਹੀਂ ਪੀਣੀ, ਚਾਹ ਆ ਗਈ ਭਾਈ,
ਨਾ ਜੀ ਚਾਹ ਨਹੀਂ ਪੀਣੀ।
ਚਾਹ ਪੀ ਲਓ ਭਾਈ ਜਿਹਨੇ ਪੀਣੀ ਆ।
ਕਾਲੇ ਬਾਈ ਚਾਹ ਪੀਣੀ?
ਤੇ ਬਾਕੀ ਅੱਜ ਬਾਈ ਗਰਮੀ ਬਹੁਤ ਸੀ, ਚਲੋ ਸੂਰਜ ਸਾਢੇ ਛੇ ਦੇ ਉੱਪਰ ਟਾਈਮ ਹੋ ਗਿਆ, ਸੂਰਜ ਪੂਰਾ ਐਨ ਅੜਿਆ ਖੜਾ ਉਹਨੇ, ਗਰਮੀ ਨੇ ਬੱਸ ਕਰਾਈ ਵੀ ਆਪਣੇ ਵੀਰੇ।
ਹਾਂ ਇੱਕ ਆਪਾਂ ਨੇ ਨਾ ਕੱਲ੍ਹ ਨੂੰ ਉਹਦਾ ਸੱਠ ਦਾ ਥੋੜ੍ਹਾ ਜਿਹਾ ਉਹਦੀ ਸਲਫ ਸੁਲਫ ਦਾ ਕੰਮ ਕਰਾ ਕੇ ਲਿਆਉਣਾ।
ਹੂੰ ਇੱਕ ਬਾਈ ਨੇ ਕੋਈ ਸੱਠ ਕੱਟਿਆ ਹੋਇਆ ਬਾਈ,
ਰੋਜ਼ ਯਾਰ ਉਹਨੂੰ ਧੱਕਾ ਜਿਹਾ ਲਾ ਕੇ ਸਟਾਰਟ ਕਰਨਾ ਪੈਂਦਾ, ਇੱਕ ਉਹਦੀ ਬੈਟਰੀ ਉਹ ਕਰਾਉਣੀ ਆ।
ਚੰਗਾ ਨਹੀਂ ਲੱਗਦਾ ਹਨਾ।
ਹਾਂ ਕਿਉਂਕਿ ਪਤਾ ਚੱਕਰ ਕੀ, ਗਾਹਕ ਪਰ ਵੀ ਫਿਰ ਇਹਦਾ ਗਲਤ ਇੰਪ੍ਰੈਸ਼ਨ ਪੈਂਦਾ, ਅਗਲਾ ਕਹਿੰਦਾ ਹਨਾ ਮਾੜੀ ਜਿਹੀ ਗੱਲ ਮਾੜੀ ਜਿਹੀ ਉਹ ਹੈ ਬਸ।
ਹੂੰ ਹਾਂ ਉਹ ਤਾਂ ਹੈ ਗੱਲ, ਠੀਕ ਆ। ਲਾਡੀ ਬਾਈ ਆ ਜਾ ਮਾੜਾ ਜਿਹਾ।
ਹੋਰ ਬਾਈ ਸਤਿ ਸ੍ਰੀ ਅਕਾਲ ਜੀ।
ਠੀਕ ਆ ਬਾਈ, ਬੰਦੇ ਤੇਰੇ ਫੋਨ ਕਰੀ ਜਾਂਦੇ ਤਾਂ ਕੋਈ ਵੀਡੀਓ ਪਾਈ ਹੋਣੀ ਸਬਸਿਡੀਆਂ ਵਾਲੀ।
ਐਨ ਵਧੀਆ, ਠੀਕ ਠਾਕ। ਹਾਂ ਹਾਂ ਪਾਈ ਆ ਬਾਈ ਜੱਗੂ, ਮੈਂ ਤੈਨੂੰ ਵੀ ਕਿਹਾ ਸੀ, ਤੂੰ ਪਾਈ ਤੀ ਬਾਈ।
ਐਂ ਕਰ ਥੋੜੀ ਬਹੁਤੀ ਜਾਣਕਾਰੀ ਦੇ ਦੇ, ਬਾਕੀ ਆਪਾਂ ਕੱਲ ਨੂੰ ਸਪੈਸ਼ਲ ਵੀਡੀਓ ਬਣਾ ਕੇ ਪਾਉਂਗੇ।
ਥੋੜੀ ਥੋੜੀ ਜਾਣਕਾਰੀ ਇਹ ਆ ਵੀ ਜਿਹੜੀ ਸਬਸਿਡੀ ਜਿਹੜੀ ਆਈ ਆ,
ਚੱਲ ਰੱਖ ਹਾਂ
ਹਾਂ
ਦੇਖੀ ਦੇਖੀ ਮਾੜੇ
ਉਹ ਪਰਾਲੀ ਦੇ ਨਿਪਟਾਰੇ ਵਾਸਤੇ ਜਿਹੜੇ ਸੰਦ ਵਰਤੇ ਜਾਂਦੇ ਨੇ ਨਾ, ਉਹਨਾਂ ਲਈ ਆਈ ਆ, ਜਿਵੇਂ ਸੁਪਰ ਸੀਡਰ ਵਗੈਰਾ, ਐਮ ਬੀ ਬਲੋ ਵਗੈਰਾ, ਇਹਨਾਂ ਚੀਜ਼ਾਂ ਤੇ ਆਈ ਹੋਈ ਆ ਸਬਸਿਡੀ।
ਉਹਨਾਂ ਪਰ ਹੈ। ਹਾਂ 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 ਠੀਕ ਆ। ਹਾਂ
ਤੇ ਬਾਕੀ ਹੁਣ ਥੋੜਾ ਜਿਹਾ ਚੇਂਜ ਕਰਤਾ ਉਹਨਾਂ ਨੇ।
ਠੀਕ ਆ,
ਅੱਗੇ ਆਧਾਰ ਕਾਰਡ ਭਰੇ ਤੇ ਸਿੱਧੀ ਸਬਸਿਡੀ ਭਰ ਹੋ ਜਾਂਦੀ ਸੀ, ਹੁਣ ਉਹਨਾਂ ਨੇ ਟਰੈਕਟਰ ਦੀ ਕਾਪੀ ਨਾਲ ਕਰਤੀ।
ਠੀਕ ਆ ਬਾਈ। ਅੱਛਾ
ਟਰੈਕਟਰ ਦਾ ਨੰਬਰ, ਕਿਹੜਾ ਟਰੈਕਟਰ ਆ, ਟਰੈਕਟਰ ਦੀ ਕਾਪੀ, ਸਾਰਾ ਕੁਝ ਨਾਲ ਕਰਤਾ।
ਤੁਹਾਡੇ ਨਾਲ ਤੁਹਾਡੇ ਮੈਨੂੰ ਤੁਹਾਡੇ ਨਾਮ ਚਾਹੀਦੇ ਆ।
ਹਾਂ ਹਾਂ, ਉਹ ਕਾਪੀ ਵੀ ਨਾਲ ਹੀ ਚੜ੍ਹਨੀ ਆ ਟਰੈਕਟਰ ਦੀ।
ਠੀਕ ਆ, ਓਕੇ।
ਉਹ ਤਾਂ ਕਰਤਾ ਜੱਗੂ ਉਹਨਾਂ ਨੇ, ਜਿਵੇਂ ਮੈਂ ਆਪਣੇ ਨਾਂ ਤੇ ਫਸਲ ਵੇਚਦਾ ਸੀ ਪਹਿਲਾਂ, ਮੈਂ ਆਪਦੇ ਨਾਂ ਤੇ ਕਿਸੇ ਨੂੰ ਸਬਸਿਡੀ ਦਵਾ ਦਿੰਦਾ ਹੁੰਦਾ ਸੀਗਾ ਪਹਿਲਾਂ, ਹਨਾ।
ਹਾਂ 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 ਠੀਕ ਆ,
ਉਹ ਚੀਜ਼ ਬੰਦ ਕਰਨੇ ਨੂੰ ਉਹਨਾਂ ਨੇ ਕਰਤਾ ਵੀ ਐਕਸਟਰਾ ਸਬਸਿਡੀ ਨਾ ਕੋਈ ਲਵੇ, ਜਿਹਨੂੰ ਲੋੜ ਆ ਉਹੀ ਲਵੇ।
ਉਹੀ ਲਵੇ। ਠੀਕ ਆ, ਮਤਲਬ ਕਿ ਜਿੰਨੇ ਵੀ ਪਰਾਲੀ ਵਾਲੇ ਸੰਦਾਂ ਤੇ ਆਈ ਆ।
ਹਾਂ, ਇਹ ਚੀਜ਼ ਤਾਂ ਕਰਤੀ। ਹੁਣ ਜਿਹਦੇ ਕੋਲ ਪਰਾਲੀ ਵਾਲੇ ਸੰਦਾਂ ਤੇ ਸਾਰਿਆਂ ਤੇ ਆਈ ਆ ਸਬਸਿਡੀ।
ਠੀਕ ਆ ਬਾਈ।
ਹਾਂ, ਬਾਕੀ ਹੋਰ ਵੀ ਕੱਲ੍ਹ ਨੂੰ ਸਪੈਸ਼ਲ ਵੀਡੀਓ ਬਣਾ ਕੇ ਪਾ ਦਾਂਗੇ ਵੀ ਕਿਹਦੇ ਕਿਹੜੇ ਕਿਹੜੇ ਇੰਪਲੀਮੈਂਟ ਹੋਰ ਜਿਹੜੇ ਵਿੱਚ ਹੈਗੇ ਨੇ।
ਤੇ ਬਾਕੀ ਚਲੋ ਬਾਈ ਕੱਲ ਨੂੰ ਆਪਾਂ ਨਾ ਬਾਈ ਨਾਲ ਕੋਲ ਸਪੈਸ਼ਲ ਵੀਡੀਓ ਬਣਾ ਕੇ ਪਾਉਂਗੇ ਵੀ ਕਿਹੜੀ। ਠੀਕ ਆ, ਠੀਕ ਆ।
ਹਾਂ, ਇੱਕ ਕੱਲ੍ਹ ਨੂੰ ਆਪਾਂ ਇਹ ਵੀ ਦੱਸਣਾ ਜੱਗੂ ਬਾਈ, ਇੱਕ ਨਾ ਪਿਛਲੀ ਵਾਰ ਕੀ ਹੋਇਆ ਸੀਗਾ, ਇੱਕ ਸੁਪਰ ਸੀਡਰ ਆ, ਇੱਕ ਸਰਫੇਸ ਸੀਡਰ ਆ।
ਹਾਂ ਠੀਕ ਆ,
ਕਈ ਬੰਦਾ ਬੰਦਿਆਂ ਨੇ ਸੁਪਰ ਸੀਡਰ ਦੇ ਭੁਲੇਖੇ 'ਚ ਸਰਫਰ ਸੀਡਰ ਤੇ ਜਿਹੜੀ ਸਬਸਿਡੀ ਭਰੀ ਹੋਈ ਸੀਗੀ, ਉਹ ਚੀਜ਼ ਬਹੁਤ ਭੁਲੇਖਾ ਪਿਆ।
ਸਭ ਸਰ ਠੀਕ ਆ।
ਉਹਦੇ ਬਾਰੇ ਵੀ ਆਪਾਂ ਕੱਲ੍ਹ ਨੂੰ ਬਾਈ ਜਾਣਕਾਰੀ ਦੇਵਾਂਗੇ ਵੀ ਉਹ ਦੋਹਾਂ 'ਚ ਕੀ ਫਰਕ ਆ, ਉਹ ਦੱਸਾਂਗੇ ਆਪਾਂ।
ਕੋਈ ਗੱਲ ਨਹੀਂ ਵੀਰੇ, ਠੀਕ ਠੀਕ ਆ ਜੀ, ਠੀਕ ਆ, ਓਕੇ ਬਾਈ।
ਇੱਧਰ ਦੇਖ ਮੁੰਡੇ ਕਿੰਨੇ ਤੱਤੇ ਹੋਏ ਹੋਏ ਆ ਘਰ ਨੂੰ ਜਾਣ ਦੇ। ਦੇਖ ਦੇਖ ਆਹ ਤਾਂ ਸਕੂਟਰੀ ਵੀ ਕੱਢੀ ਆਂਟੀ ਨੇ ਅੰਦਰ ਤੇ ਦੇਖ।
ਟਰੈਕਟਰ ਲਾਉਣ ਨੂੰ, ਹਾਂ ਬਾਈ ਟਰੈਕਟਰ ਲਾਉਣ ਲੱਗੇ ਅੰਦਰ ਟਾਈਮ ਨਾਲੇ ਬਾਈ। ਨਹੀਂ ਅਮਨੇ ਬਾਈ ਇੱਕੋ ਲੱਤ ਜਾਂ ਦਿਨ ਛਿਪ ਜਾਂਦਾ।
ਕੋਈ ਨਹੀਂ ਚਿਰ ਦਾ ਦਿਨ ਇੱਕੋ ਲੱਗਦਾ ਆ, ਹਨੇਰੇ ਹੋਏ ਜਾ ਕੇ ਵੜਦੇ ਆਪਾਂ ਤੇਰੀ ਵਜ੍ਹਾ ਨਾਲ।
ਹੂੰ ਤੇ ਬਾਕੀ ਬਾਈ ਹੁਣ ਵੀਡੀਓ the and ਕਰਦੀ ਹੈ।
ਤੂੰ ਲੇਟ ਕਰਾਉਣਾ ਕਾਹਦੇ ਕਰਦੀ ਏ, ਚੱਲਣ ਦੇ ਅੱਜ ਦੋ ਘੰਟੇ ਦੀ ਵੀਡੀਓ।
ਤੇ ਬਾਕੀ ਬਾਈ ਜਿਹਨੇ
ਇਹ ਮੁੰਡੇ ਨੂੰ ਬਾਈ, ਇਹ ਇਹ ਮੁੰਡਾ ਸਾਤੇ ਦਿੱਤਾ ਘਰ ਨੂੰ ਜਾਣੇ ਨੂੰ।
ਲੈ ਬਾਈ
ਇਹਨੂੰ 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 ਗਰਮੀ ਬਹੁਤ ਲੱਗਦੀ ਵਿਚਾਰੇ ਨੂੰ।
ਟਰੈਕਟਰ ਲਾਉਣ ਨੂੰ। ਹਾਂ, ਦੇਖ ਤਾਂ ਸਹੀ ਬਾਈ,
ਇੱਕ ਤਾਂ ਇਹ ਥੋੜਾ ਜਿਹਾ ਰੰਗ ਇਹਦਾ ਉਹ ਹੋ ਜਾਂਦਾ ਨਾ, ਧੁੱਪੇ ਜਾ ਕੇ ਟਾਇਰ ਸੋਹਣਾ ਸੁਨੱਖਾ ਜ਼ਿਆਦਾ ਮੁੰਡਾ ਇਹ, ਹਨਾ।
ਇਹਦਾ ਹੁਣ ਨਿਕਲਿਆ ਬਾਹਰ ਸਵੇਰ ਦਾ।
ਇਹ ਬਹੁਤ ਕੇਅਰ ਕਰਦਾ ਹਨਾ ਰੰਗ ਦੀ ਆ। ਦੇਖ ਦੇਖ ਸਮਾਈਲ ਦੇਖ ਮੁੰਡੇ ਦੀ।
ਕਿੱਡੀ ਗੱਲ ਕਰਦੀ ਯਾਰ।
ਵਿਹਲਿਆਂ ਨੂੰ ਗੱਲਾਂ ਹੀ ਕਰਨੀਆਂ, ਮਾਲ ਵਾਲਿਆਂ ਨੂੰ ਬਾਈ ਗੱਲਾਂ ਹੀ ਆਉਂਦੀਆਂ।
ਸਹੀ ਗੱਲ, ਮਾਲਾ ਨੂੰ ਗੱਲਾਂ ਹੀ ਆਉਣੀਆਂ।
ਪਿੱਛਾ ਹੋ ਜਾ। ਇਹ ਗੱਜ ਵਰਗੇ ਓੜੇ ਕੱਢਦਾ, ਇੱਕ ਨੰਬਰ ਦਾ ਹਾਲੀ ਹੈ ਮੁੰਡਾ।
ਸਹੀ ਗੱਲ ਆ, ਸਹੀ ਗੱਲ ਆ ਬਾਈ। ਚੱਲ ਅਮਨੇ ਵੀਰੇ ਠੀਕ ਆ, ਧੰਨਵਾਦ ਤੇਰਾ ਵੀ ਵੀਡੀਓ ਬਣਾਈ ਦਾ।
ਮੇਰਾ ਕੋਈ ਧੰਨਵਾਦ ਨਹੀਂ।
ਹਾਂ ਹਾਂ ਚੱਲ ਆਈ ਆ।
ਉਹ ਚਾਬੀ ਚੱਕ, ਮਗਰ ਨੂੰ ਚੱਲ ਨੂੰ ਲੱਗ ਗਈ ਹੈ ਚੱਕ। ਹੁਣ ਐ ਕਰੀ, ਗੱਲਾਂ ਨਾ ਕਰ ਲਾਜੀ ਨਾ ਖੜ ਕੇ।
ਬਾਕੀ ਚਲੋ ਠੀਕ ਆ ਬਾਈ। ਹਾਂ ਜੀ, ਨਹੀਂ ਨਹੀਂ ਹੁਣ ਨਹੀਂ ਕਰਦੇ। ਅੱਜ ਦੇ ਬਲੌਗ 'ਚ ਬਾਈ ਇੰਨਾ ਹੀ।
ਤੂੰ ਜਿੱਥੇ ਖੜਦਾ ਫਿਰ ਉੱਥੇ ਖੜੇ ਜਾਣਾ।
ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਿਓ ਤੇ ਆਪਣੇ YouTube channel Jaggu Mahal ਨੂੰ ਕਰਿਓ ਸਬਸਕ੍ਰਾਈਬ। ਬਾਕੀ ਕਿਸੇ ਵੀ ਵੀਰ ਨੇ ਕੋਈ ਟਰੈਕਟਰ ਨਵਾਂ ਵੇਚਣਾ ਜਾਂ ਖਰੀਦਣਾ ਤਾਂ ਆਪਣੇ ਨਾਲ ਜਰੂਰ ਕੰਟੈਕਟ ਕਰਿਆ ਕਰੋ, ਨੰਬਰ ਥੱਲੇ ਮੈਂਸ਼ਨ ਕਰਾਂਗੇ ਸਕਰੀਨ ਤੇ ਹੀ। ਤੇ ਮਿਲਦੇ ਕਿਸੇ ਹੋਰ ਵੀਡੀਓ 'ਚ।
ਉਹ ਸਲਾਂਸਰ ਲੱਗਿਆ ਤਾਂ।
ਬਹੁਤ ਬਹੁਤ ਧੰਨਵਾਦ ਜੀ।